ਹੁਕਮ ਚੰਦ ਤਰਸੇਮ ਲਾਲ ਕੰਡਾ ਬਹੁਤ ਪੁਰਾਣੀ ਫਰਮ ਆ ਆਇਰਨ ਸ਼ੀਟਸ ਬਣਾਉਣ ਦੇ ਵਿੱਚ, ਲੇਕਿਨ ਇਸ ਸਮੇਂ ਗੱਲ ਫਰਮ ਦੀ ਨਹੀਂ ਹੈ, ਇੱਕ ਸਾਲਾਨਾ ਲੰਗਰ ਦੀ ਹੈ। ਜਿਸ ਵੇਲੇ ਅਸੀਂ ਲੰਗਰ ਦਾ ਅਰਥ ਹੈ ਆਮ ਖੁੱਲੇ ਪੱਧਰ ਦੇ ਉੱਪਰ ਪਰਮਪਿਤਾ ਦਾ ਸ਼ੁਕਰਾਨਾ ਕਰਦੇ ਹੋਏ ਆਮ ਲੋਕ ਜਿਹੜੇ ਆ ਉਹਨਾਂ ਨੂੰ ਆਮੰਤਰਿਤ ਕਰਨਾ ਕਿ ਸਾਡੇ ਇਸ ਆਵਾਜ਼ ਤੇ ਆਓ, ਸਾਡੇ ਇਸ ਕੰਸਰਨ ਤੇ ਆਓ ਔਰ ਸਾਡੇ ਵੱਲੋਂ ਇਹ ਪ੍ਰਸ਼ਾਦ ਜਿਹੜਾ ਲੰਗਰ ਦੇ ਵਿੱਚ ਆ ਉਹਨੂੰ ਪ੍ਰਾਪਤ ਕਰੋ। ਅੱਜ ਸਾਡੇ ਬੇਟੇ ਮਾਈਕਲ ਨੇ ਆਪਣੇ ਪਰਮ ਆਦਰਨੀय ਪਿਤਾ ਜੀ ਦੀ ਸ਼੍ਰੀ ਤਰਸੇਮ ਲਾਲ ਕੰਡਾ ਜੀ, ਉਹਨਾਂ ਦੀ ਪਰਮ ਯਾਦ ਦੇ ਵਿੱਚ ਔਰ ਪਰਮ ਪਿਤਾ ਦੇ ਸ਼ੁਕਰਾਨੇ ਵਜੋਂ ਅੱਜ ਜਿਹੜੀ ਮਿਹਰ ਹੈ, ਅੱਜ ਉਹਨਾਂ ਨੇ ਇਸ ਲੰਗਰ ਦਾ ਆਯੋਜਨ ਕੀਤਾ। ਹਰ ਸਾਲ ਇਹ ਲੰਗਰ ਆਯੋਜਿਤ ਕਰਦੇ ਆ। ਸਾਡੇ ਇਸ ਸਮੇਂ ਪਰਿਵਾਰ ਦੇ ਵੱਡੇ ਭਾਜੀ ਸ਼੍ਰੀ ਪੁਰਸ਼ੋਤਮ ਲਾਲ ਪੁਰਸ਼ੋਤਮ ਲਾਲ ਕੰਡਾ ਜੀ, ਤਾਂ ਇਹ ਸਭ ਦਾ ਜਿਹੜਾ welcome ਕਰ ਰਹੇ ਅੱਜ ਇਸ ਲੰਗਰ ਦੇ ਵਿੱਚ, ਕਿਉਂਕਿ ਪਰਿਵਾਰ 'ਚ ਸਭ ਤੋਂ ਵੱਡੇ, ਇਸ ਕਰਕੇ ਜ਼ਿੰਮੇਵਾਰੀ ਇਹਨਾਂ ਦੀ ਸਾਰੀ ਵੱਡੀ ਹੋ ਜਾਂਦੀ ਆ। ਤਾਂ ਮੈਂ ਭਾਜੀ ਨੂੰ ਬੇਨਤੀ ਕਰੂੰਗਾ।
ਬਸ ਸਭ ਗੋਗਨਾ ਸਾਹਿਬ ਦੀ ਕਿਰਪਾ ਹੀ ਸਾਰੀ ਇਹਨਾਂ ਦੇ। ਇਹ ਸਾਡੇ ਬੁੱਢੀ ਆ ਸਾਡੇ ਵੀ ਗੋਗਨਾ ਸਾਹਿਬ। ਬਸ ਅਸੀਂ ਤਾਂ ਬਹੁਤ ਬਹੁਤ ਮਿਹਰਬਾਨੀ ਹੈ ਸਾਰੇ ਜਿਹੜੇ ਸਾਡੇ ਆਏ ਆ ਪ੍ਰੇਮੀ ਪਿਆਰੇ, ਸਭ ਉਹਨਾਂ ਦੀ ਕਿਰਪਾ ਆ।
ਹੂੰ ਤੋ ਇਸ ਤਰ੍ਹਾਂ ਲੱਖ ਬਕਲ ਲਓ ਜੀ ਅਗਰਵਾਲ ਸਾਹਿਬ, ਦੇਖ
ਕੰਡਾ ਜੀ, ਤੁਹਾਡਾ ਸ਼ਹਿਰ 'ਚ ਇੰਨਾ ਮੇਲ ਮਿਲਾਪ ਪਿਆਰ ਆ, ਤੁਸੀਂ ਜਿਹਨੂੰ ਬੁਲਾਓਗੇ ਉਹ ਜ਼ਰੂਰ ਆਊਗਾ। ਇਹ ਤਾਂ ਹੋ ਹੀ ਨਹੀਂ ਸਕਦਾ ਤੁਸੀਂ ਬੁਲਾਓ ਤੇ ਨਾ ਆਵੇ ਕੋਈ।
ਸਭ ਨੂੰ ਸੱਦਾ ਦਿੱਤਾ ਗਿਆ ਜੀ ਓਪਨ, ਚਾਹੇ ਉਹ ਬਰਾਦਰੀ ਦਾ ਪੱਧਰ ਹੈ, ਚਾਹੇ ਉਹ ਇੰਡਸਟਰੀਅਲਿਸਟ ਜਿਹੜੀ ਆ ਐਸੋਸੀਏਸ਼ਨ ਜਿਹੜੀ ਆ ਲਘੂ ਉਦਯੋਗ ਹੈ, small industry association, motor parts ਵਾਲੇ ਜਿਹੜੇ ਆ, ਸਭ ਨੂੰ ਇੱਕ ਸੱਦਾ ਦਿੱਤਾ ਹੋਇਆ ਵਾ। ਔਰ ਆਮ ਪਬਲਿਕ ਦੇ ਲਈ ਵੀ ਜੇ ਪਰਲੇ ਪਾਸੇ ਮੈਂ ਆਪਣੇ ਸਾਥੀ ਨੂੰ ਕਹੂੰਗਾ ਇੱਕ ਵਾਰੀ ਜਰਾ ਝਾਤੀ ਅਸੀਂ ਮਾਰੀ ਇਸ ਪਾਸੇ ਦੀ ਵੀ ਤਾਂ। ਔਰ ਸਚਦੇਵਾ ਜੀ, ਹਾਂਜੀ ਸਚਦੇਵਾ ਜੀ ਇਸ ਸਮੇਂ ਪਰਿਵਾਰ ਦੇ ਸਾਥੀ ਆ ਜੀ ਪੁਰਾਣੇ ਜਿਹੜੇ ਆ, ਔਰ ਇਸ ਸਮੇਂ ਸ਼ੀਟ ਆਈਟਮ ਵੀ ਜਿਹੜੇ ਹੋਰ ਕੰਸਰਨ ਵੀ ਉਹਨਾਂ ਦੇ ਵਿੱਚ ਵੀ ਆਪਣਾ ਯੋਗਦਾਨ ਜਿਹੜਾ ਦਿੰਦੇ ਆ, ਸਮਾਜ ਸੇਵੀ ਸ਼ਖਸੀਅਤ। ਔਰ ਸਚਦੇਵਾ ਜੀ ਠੀਕ ਠਾਕ?
Thank you, thank you.
ਹਾਂਜੀ, ਆਓ ਜਰਾ ਇਸ ਬਾਹਰਲੇ ਪਾਸੇ ਦੀ ਇੱਕ ਝਾਤੀ ਜਿਹੜੀ ਮਾਰ ਲਈਏ। ਖੁੱਲੇ ਜਿਹੜੇ ਕਾਫੀ ਆਈਟਮ ਜਿਹੜੀ ਆ ਇਸ ਪਰਿਵਾਰ ਵੱਲੋਂ ਰੱਖੀਆਂ ਵਾ। ਇੱਧਰ ਪਿਛਲੇ ਪਾਸੇ ਜਿਹੜਾ ਵਾ ਉਹ ਹਲਵਾਈਆਂ ਦਾ ਜਿਹੜਾ ਸੈਕਸ਼ਨ ਆ, ਔਰ ਇੱਧਰ ਪਾਸੇ ਰੋਡ ਜਿਹੜੀ ਹੈ ਹੁਸ਼ਿਆਰਪੁਰ ਤੋਂ ਆ, ਮੇਰੇ ਪਿਛਲੇ ਪਾਸੇ ਤੋਂ ਹੁਸ਼ਿਆਰਪੁਰ ਤੋਂ ਸੜਕ ਆਉਂਦੀ ਪਈ ਆ ਔਰ ਅੱਗੇ ਜਿਹੜਾ ਸ਼ਹਿਰ ਵਾਲੇ ਪਾਸੇ ਨੂੰ ਜਿਹੜਾ ਜਾਂਦੀ ਪਈ ਆ, ਠੀਕ ਹੈ। ਹਾਂ, ਤੇ ਤੋ ਲੰਗਰ ਦੇ ਵਿੱਚ ਜੀ ਸਭ ਦਾ ਜਿਹੜਾ ਸਵਾਗਤ ਕੀਤਾ, ਸਭ ਨੂੰ ਬੜੇ ਪਿਆਰ ਦੇ ਨਾਲ ਮੇਰੇ ਬੇਟੇ ਮਾਈਕਲ ਨੇ ਜਿਹੜਾ ਸਭ ਨੂੰ ਜਿਹੜਾ ਅਪੀਲ ਕੀਤੀ ਆ, ਔਰ ਆਪ ਵੀ ਜਿਹੜਾ ਵਾ ਬੱਚਿਆਂ ਨਾਲ ਪੂਰੇ ਪਰਿਵਾਰ ਨਾਲ ਮਿਲ ਕੇ, ਦੀਦੀ ਮੇਰੇ ਅੰਦਰ ਬੈਠੇ ਆ ਭੈਣ ਜੀ, ਤਾਂ ਸਭ ਨੂੰ ਜਿਹੜਾ ਕੀਤਾ ਜਾ ਰਿਹਾ ਔਰ ਸਾਰੇ ਪਿਆਰ ਦੇ ਨਾਲ ਸਰਵਣ ਕਰਨ। ਮੈਂ ਚਾਹੂੰਗਾ ਮੇਰੇ ਬੇਟੇ ਮਾਈਕਲ ਦੇ ਜਿਹੜੇ ਦੋ ਸ਼ਬਦ ਜਿਹੜੇ ਆ, ਔਰ ਸਭ ਦਾ ਧੰਨਵਾਦ ਮਾਈਕਲ ਤੁਹਾਡੇ ਮੁਖਾਰਬਿੰਦ ਤੋਂ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਆਉਣ ਦਾ। ਸਾਰੇ ਜਾਣੇ ਪਧਾਰੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਜੀ। ਬਾਕੀ ਸਾਡੇ ਸਰ ਆਏ ਆ, ਇਹਨਾਂ ਦੇ ਆਸਰੇ ਅਸੀਂ ਉੱਡੇ ਫਿਰਦੇ ਆ ਜੀ। ਸਾਰਿਆਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਧੰਨਵਾਦ ਜ਼ਿੰਦਗੀ ਜੀਉਣ ਦੇ ਲਈ ਬੜਾ ਜ਼ਰੂਰੀ ਆ। ਪਰਮ ਪਿਤਾ ਦੇ ਮਿਹਰ ਜਿਹੜੀ ਹੈ, ਜਿਸ ਵੇਲੇ ਆਮ ਪਬਲਿਕ ਜਾਂ ਆਮ ਜਿਹੜੇ ਆ ਲੋਕ ਜਿਹੜੇ ਜਿਸ ਵੇਲੇ ਫੁੱਟਫਾਲ ਜਿਹੜੀ ਉਹਨਾਂ ਦੀ ਹੁੰਦੀ ਹੈ, ਲੰਗਰ ਲਗਾਇਆ ਹੀ ਆਮ ਲੋਕਾਂ ਲਈ ਜਾਂਦਾ, ਜਿਹਦੇ ਵਿੱਚ ਖਾਸ ਵੀ ਆਮ ਬਣ ਕੇ ਜਿਹੜੇ ਪਰਿਵਾਰਕ ਮੈਂਬਰ ਵਾਂਗ ਜਿਹੜੇ ਵਿਚਰਦੇ ਆ। ਤਾਂ ਕੰਡਾ ਪਰਿਵਾਰ ਵੱਲੋਂ ਜਿੱਥੇ ਸਭ ਦਾ ਧੰਨਵਾਦ ਕੀਤਾ ਗਿਆ, ਸਭ ਦਾ ਸਵਾਗਤ ਕੀਤਾ ਗਿਆ, ਔਰ ਮੇਰੇ ਵੱਲੋਂ ਵੀ ਜਿਹੜਾ ਵਾ ਸਾਡੇ ਸਟਾਰ ਵਿਜੇ ਚੈਨਲ ਦੇ ਵੱਲੋਂ ਵੀ ਸਭ ਨੂੰ ਇਹੀ ਅਪੀਲ ਹੈ ਕਿ ਲੰਗਰ ਦੇ ਵਿੱਚ ਜਿਸ ਵੇਲੇ ਵੀ ਆ ਬੜੀ ਕੀਮਤੀ ਭੋਜਨ ਹੈ ਜਿਹੜਾ ਲੰਗਰ ਦਾ ਹੈ, ਇਸ ਨੂੰ ਸਰਵਣ ਕਰਨਾ ਜਿਹੜਾ ਪਰਮਪਿਤਾ ਪਰਮਾਤਮਾ ਦੀ ਭਗਤੀ ਦੇ ਸਮਾਨ ਆ ਜਿਹੜਾ। ਤੇ ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਓ ਇਹਨਾਂ ਲੰਗਰਾਂ ਦੇ ਵਿੱਚ ਜਿਹੜਾ ਜਿੱਥੇ ਕਿਤੇ ਵੀ ਲੰਗਰ ਆ, ਪਿਆਰ ਨਾਲ ਸਰਵਣ ਕਰਦੇ ਹੋਏ ਆਪਣੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਵਾ ਉਹ ਪਰਿਵਾਰ ਦੇ ਲਈ ਪ੍ਰਗਟ ਕੇ ਸਟਾਰ ਵਿਜੇ ਚੈਨਲ ਦੇ ਲਈ ਆਪਣੇ ਸਾਥੀ ਵਿਜੇ ਦੇ ਨਾਲ ਹਰਜਿੰਦਰ ਗੋਗਨਾ।